ਵਾਵੀ ਉਹ ਤੱਤੀ ਵਾਵੀ ਲੱਗਣ ਨਾ ਦੇਵੇ। ਤੱਤੀ ਵਾਵੀ ਲੱਗਣ ਨਾ ਦੇਵੇ। ਤੱਤੀ ਵਾਵੀ ਲੱਗਣ ਨਾ ਵਾਵੀ ਲੱਗਣ ਨਾ ਦੇਵੇ। ਤੱਤੀ ਵਾਵੀ ਜੀ ਤੱਤੀ ਵਾਵੀ ਲੱਗਣ ਨਾ ਦੇਵੇ, ਲੱਗਣ ਨਾ ਦੇਵੇ। ਜੀ ਰਾਖਾ ਆਪ ਹੋ ਗਿਆ, ਵਾਵੀ ਲੱਗਣ ਨਾ ਦੇਵੇ। ਜਿਹਦਾ ਰਾਖਾ ਆਪ ਹੋ ਗਿਆ। ਤੱਤੀ ਵਾਵੀ ਲੱਗਣ ਨਾ ਦੇਵੇ, ਰਾਖਾ ਆਪ ਹੋ ਗਿਆ। ਤੱਤੀ ਵਾਵੀ ਲੱਗਣ ਨਾ ਦੇਵੇ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ। ਵਾਵੀ ਲੱਗਣ ਨਾ ਦੇਵੇ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ। ਤੱਤੀ ਵਾਵੀ ਲੱਗਣ ਨਾ ਦੇਵੇ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ। ਵਾ ਵਾ ਵਾ, ਜਿਹਦਾ ਰਾਖਾ ਆਪ ਹੋ ਗਿਆ, ਪਿਆਰੇ ਜੀ, ਜਿਹਦਾ ਰਾਖਾ ਆਪ ਹੋ ਗਿਆ। ਜਿਹਦਾ ਰਾਖਾ ਆਪ ਹੋ ਤੁਸੀਂ ਬਖਸ਼ਿਸ਼ ਦੇ ਘਰੇ ਆ ਕੇ ਤਾਂ ਦੇਖੋ ਕਦੇ। ਸੁਣੋ, ਸੱਚ ਕਹਿਣਾ ਗੁਰਮੁਖ ਪਿਆਰੀ ਸਾਧ ਸੰਗਤ ਜੀ, ਮੇਰੇ ਪਿਤਾ ਜੀ ਦਾ ਤਕਰੀਬਨ ਦੋ ਨਵੰਬਰ ਨੇ ਉਹਨਾਂ ਨੇ ਸਰੀਰ ਛੱਡਿਆ ਸੀ। ਦੋ ਨਵੰਬਰ ਤੋਂ ਲੈ ਕੇ ਅੱਜ ਤੱਕ ਅਸੀਂ ਬਹਿ ਕੇ ਦੇਖੇ ਹੀ ਨਹੀਂ। ਇੱਕ ਸੌ ਪੰਜ ਦੇ ਕਰੀਬ ਮੈਨੂੰ ਬੁਖਾਰ ਸੀ, ਉਹਦੇ ਵਿੱਚ ਵੀ ਅਸੀਂ ਕੀਰਤਨ ਦੀਵਾਨ ਲਾਉਂਦੇ ਰਹੇ। ਚਿੰਤਾ ਨਾ ਕਰੋ, ਜੇ ਤੁਸੀਂ ਤੁਰ ਪਏ ਹੋ ਨਾ ਤਾਂ ਇੱਕ ਗੱਲ ਕਹੋ, ਗੁਰ ਮੇਰੇ ਸੰਗ
ਸਦਾ ਹੈ ਨਾਲੇ।
ਸਿਰ ਤੋਂ ਖੋਪਰੀ ਲਹਿ ਰਹੀ ਹੈ। ਕਹਿੰਦੇ ਤਕਲੀਫ ਨਹੀਂ ਹੁੰਦੀ, ਕਹਿੰਦੇ ਗੁਰ ਮੇਰੇ ਸੰਗ ਕਹਿੰਦੇ ਉਦੋਂ ਤੱਕ ਨਹੀਂ ਮਰਦਾ ਜਦੋਂ ਤੱਕ ਤੇਰੇ ਸਿਰ ਤੇ ਜੁੱਤੀਆਂ ਨਹੀਂ ਪੈਂਦੀਆਂ ਗੁਰੂ ਘਰ ਦੀਆਂ, ਉਦੋਂ ਤੱਕ ਨਹੀਂ ਮਰਦਾ।
ਸਦਾ ਹੈ।
ਤੇ ਉਦੋਂ ਤੱਕ ਸਰੀਰ ਛੱਡਿਆ ਵੀ ਨਹੀਂ ਜਦੋਂ ਤੱਕ ਉਸ ਪਾਪੀ ਦੇ ਸਿਰ ਤੇ ਜੁੱਤੀਆਂ ਨਹੀਂ ਪਈਆਂ। ਗੁਰਮੁਖ ਪਿਆਰਿਓ, ਸੂਰਵੀਰ ਬਚਨ ਕੇ ਬਲੀ, ਜਿੱਥੇ ਇਤਿਹਾਸ ਛੱਡਿਆ ਸੀ ਕੀਰਤਨੀਆਂ ਨੇ, ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋ ਗਈ। ਦੇਖੋ, ਇੱਕ ਤਾਂ ਸਾਹਿਬਜ਼ਾਦਿਆਂ ਨੂੰ ਅਸਲ ਦੇ ਵਿੱਚ ਗੰਗੂ ਦੇ ਘਰ ਤੋਂ ਤਸੀਹੇ ਸ਼ੁਰੂ ਹੋ ਗਏ ਸੀ, ਕਿਉਂਕਿ ਉਦੋਂ ਚੌਧਰੀਆਂ ਨੇ ਨਾ, ਕਿਉਂਕਿ ਗੰਗੂ ਤਾਂ ਚਲੇ ਗਏ ਮੋਰਿੰਡੇ, ਮੋਰਿੰਡੇ ਚਲਿਆ ਗਿਆ, ਚੌਧਰੀਆਂ ਨੇ ਬੱਚਿਆਂ ਦੇ ਆਲੇ ਦੁਆਲੇ ਬੈਠ ਜਾਣਾ, ਕੱਸਣਾ ਉਹਨਾਂ ਨੂੰ ਫੜ ਕੇ ਜ਼ੋਰ ਜ਼ੋਰ ਦੀ ਐ ਇੱਕ ਦੂਜੇ ਦੇ ਵਿੱਚ ਕੱਸਦੇ ਸੀ, ਉਹਨਾਂ ਨੂੰ ਕੱਸ ਕੱਸ ਕੇ ਬਿਠਾਉਂਦੇ ਸੀ। ਬਾਬਾ ਫਤਿਹ ਸਿੰਘ ਲਾਡਲੀ ਜੀ ਆਵਾਜ਼ ਦੇ ਵਿੱਚ, ਪਿਆਰੀ ਆਵਾਜ਼ ਵਿੱਚ ਕਹਿੰਦਾ, ਦਾਦੀ ਮਾਂ ਇਹ ਕੀ ਕਰ ਰਹੇ ਨੇ? ਦਾਦੀ ਮਾਂ ਮਾਂ ਗੁਜਰੀ ਕਹਿੰਦੀ, ਤੁਹਾਡੀ ਪ੍ਰੀਖਿਆ ਸ਼ੁਰੂ ਹੀ ਹੁਣ ਤੋਂ ਹੋ ਗਈ ਪੁੱਤ, ਇਹ ਤਾਂ ਤਸੀਹਾਂ ਦੀ ਸ਼ੁਰੂਆਤ ਹੈ, ਦੇਖਿਓ ਪੱਗ ਨੂੰ ਦਾਗ ਨਾ ਲਵਾ ਦਿਓ, ਕਦੇ ਪੱਗ ਤੇ ਦਾਗ ਨਾ ਕਰ ਦਿਓ, ਤੁਹਾਡੇ ਪਿਓ ਦੀ ਪੱਗ ਬੜੀ ਚਿੱਟੀ ਹੈ। ਉਦੋਂ ਤੋਂ ਤਸੀਹੇ ਚੱਲਦੇ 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 ਤੁਹਾਨੂੰ ਪਤਾ ਹੈ, ਤੇ ਜਦੋਂ ਇਹਨਾਂ ਦਾ ਸੰਸਕਾਰ ਕੀਤਾ ਗਿਆ, ਇਹਨਾਂ ਦੇ ਸੰਸਕਾਰ ਵੇਲੇ ਵੀ ਮੋਤੀ ਰਾਮ ਮਹਿਰਾ ਲਵੇ ਹੈ, ਉਦੋਂ ਵੀ ਲਵੇ ਹੈ। ਜਦੋਂ ਇਹਨਾਂ ਦੀਆਂ ਅਸਥੀਆਂ ਟੋਡਰਮੱਲ ਆਪਣੇ ਪਿੰਡ ਲਿਆ ਕੇ ਦੱਬਦਾ, ਉਹ ਜਗ੍ਹਾ ਤੇ ਵੀ ਮੋਤੀ ਰਾਮ ਮਹਿਰਾ ਲਵੇ ਹੈ। ਇਹ ਜਿੱਥੇ ਸਾਹਿਬਜ਼ਾਦਿਆਂ ਦੀਆਂ ਅਸਥੀਆਂ ਦੱਬੀਆਂ ਹੋਈਆਂ ਸੀ ਨਾ, ਇਹ ਅਸਥੀਆਂ ਦਾ ਇਤਿਹਾਸ ਅਜੇ ਬਾਹਰ ਨਹੀਂ ਸੀ। ਇਤਿਹਾਸ ਲਿਖ ਕੇ ਨਾ ਇਹਨੇ ਧਰਤੀ 'ਚ ਦੱਬ ਦਿੱਤੀਆਂ ਸੀ ਕਿ ਕਿਸੇ ਸਮੇਂ ਗੁਰਸਿੱਖ ਕੱਢ ਲੈਣਗੇ। ਉਹ ਅਸਥੀਆਂ ਨੂੰ ਵੀ ਦਾਸ ਦੇ ਪਿਤਾ ਜੀ ਸੰਤ ਸੁਖਵਿੰਦਰ ਸਿੰਘ ਟਿੱਬੇ ਵਾਲੇ ਤੇ ਸੰਤ ਨਰਾਇਣ ਸਿੰਘ ਮੁਨੀ ਤੱਪਾ ਦਰਾਜ ਵਾਲਿਆਂ ਨੇ ਕੱਢੀਆਂ ਸੀ ਕਾਕੜੇ ਪਿੰਡ ਤੋਂ। ਇਹਨਾਂ ਨੇ ਉਜਾਗਰ ਕੀਤਾ ਸੀ ਉਸ ਸਥਾਨ। ਜੈ ਸਿੰਘ ਖਲਕੜ ਜੀ ਦਾ ਸਥਾਨ ਹੈ, ਜਿਨ੍ਹਾਂ ਨੂੰ ਪੁੱਠਿਆਂ ਲਮਕਾ ਕੇ ਖੱਲ ਉਤਾਰੀ ਸੀ, ਉਹ ਵੀ ਬਾਬਾ ਨਰਾਇਣ ਸਿੰਘ ਮੁਨੀ ਤਪਾ ਦਰਾਜ ਵਾਲੇ ਤੇ ਸੰਤ ਸੁਖਵਿੰਦਰ ਸਿੰਘ ਟਿੱਬੇ ਵਾਲੇ, ਇਹਨਾਂ ਨੇ ਉਜਾਗਰ ਕੀਤਾ ਹੋਇਆ ਉਹ ਵੀ ਸਥਾਨ।
ਅਸੀਂ ਉਹ ਜਗ੍ਹਾ ਤੋਂ ਆਏ ਹਾਂ, ਅਸੀਂ ਉਹ ਖਾਨਦਾਨ ਤੋਂ ਆਏ ਹਾਂ, ਤੇ ਤਾਈਓ ਇਹ ਪ੍ਰੇਮ ਬਣਦਾ। ਤੇ ਸਾਡੀਆਂ ਗੱਲਾਂ ਵੀ ਇਹੋ ਜਿਹੀਆਂ ਹੋਣਗੀਆਂ, ਸਾਡੀ ਗੱਲ ਕਦੇ ਗੁਰਮਤ ਤੋਂ ਬਾਹਰ ਨਹੀਂ ਜਾਏਗੀ। ਕਾਰਨ ਕੀ ਹੈ ਕਿ ਸਾਨੂੰ ਦੁਨੀਆ ਦਾ ਪਤਾ ਹੀ ਕੁਛ ਨਹੀਂ, ਸਾਨੂੰ ਦੁਨੀਆ ਦਿਖਦੀ ਕੁੱਖ ਨਹੀਂ। ਅਸੀਂ ਦੁਨੀਆ ਵੱਲ ਦੇਖ ਕੇ ਲੈਣਾ ਕੀ ਹੈ, ਦੁੱਖਾਂ ਨਾਲ ਭਰੀ ਹੋਈ ਹੈ ਦੁਨੀਆ। ਪਰਮਾਤਮਾ ਦੇ ਨਾਮ ਨਾਲੋਂ ਤੋੜਨ ਤੇ ਜ਼ੋਰ ਲਾਇਆ ਹੋਇਆ ਹੈ। ਗੁਰਮੁਖ ਪਿਆਰਿਓ, ਜਿਹੜੀ ਚੀਜ਼ ਪਰਮਾਤਮਾ ਦੇ ਨਾਮ ਨੂੰ ਨਾਮ ਨਾਲੋਂ ਤੋੜੇ, ਉਸ ਤੋਂ ਅੱਖਾਂ ਮੀਚਣਾ ਹੀ ਚੰਗਾ ਹੈ, ਉਸ ਤੋਂ ਪਿੱਠ ਕਰਨੀ ਚੰਗੀ ਹੈ। ਜੇ ਸੁਧਾਰ ਸਕਦੇ ਹੋ ਫਿਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਵਾਂਗੂ ਚੱਕ ਲੋ ਤੀਰ। ਪਰ ਜੇ ਉਹ ਅਵਸਥਾ ਤੱਕ ਪਹੁੰਚਣਾ ਹੈ, ਜੇ ਸੰਤ ਜਰਨੈਲ ਸਿੰਘ ਵਾਲੀ ਅਵਸਥਾ ਤੱਕ ਪਹੁੰਚਣਾ ਹੈ, ਫਿਰ ਇੱਥੇ ਨਾਮ ਵੀ ਟਿਕਾਉਣਾ ਪਊ। ਕਿਸੇ ਦੀ ਹਿੰਮਤ ਨਹੀਂ ਹੁੰਦੀ। ਬਾਬਾ ਦੀਪ ਸਿੰਘ ਜੇ ਬਿਨਾਂ ਸੀਸ ਤੋਂ ਜੰਗੇ ਮੈਦਾਨ ਵਿੱਚ ਲੜਦੇ ਨੇ, ਉਹਨਾਂ ਦੇ ਇੱਥੇ ਸਤਨਾਮ waheguru ਬੈਠਾ ਹੈ, ਅਕਾਲ ਪੁਰਖ ਬੈਠਾ ਹੈ। ਨਾਮ ਤੋਂ ਬਿਨਾਂ ਨਹੀਂ ਕੁਝ ਹੋ ਸਕਦਾ, ਯਾਦ ਰੱਖਿਓ ਗੁਰਮੁਖ ਪਿਆਰਿਓ। ਮੰਗਣ ਦਾ ਚੱਜ ਸਾਡੇ ਵਿੱਚ ਨਹੀਂ ਆਉਂਦਾ। ਹੁਣ ਦੇਖੋ, ਗੁਰੂ ਹਰਗੋਬਿੰਦ ਮਹਾਰਾਜ ਘੋੜੀ ਤੇ ਸਵਾਰ ਨੇ, ਗੱਦੀ ਤੇ ਬੈਠੇ ਨੇ। ਮਾਤਾ ਸੁਲੱਖਣੀ ਜੀ ਆਉਂਦੇ ਨੇ ਤੇ ਕਹਿੰਦੇ ਨੇ, ਪਾਤਸ਼ਾਹ ਜੀ ਵਾਲ ਚਿੱਟੇ ਹੋਣ ਲੱਗੇ ਨੇ, ਉਮਰ ਕਾਫੀ ਵਡੇਰੀ ਹੋ ਗਈ ਹੈ, ਮੈਨੂੰ ਕਿਰਪਾ ਕਰੋ ਬੱਚਾ ਬਖਸ਼ੋ, ਪੁੱਤਰ ਦੀ ਦਾਤ ਬਖਸ਼ੋ। ਗੁਰੂ ਹਰਗੋਬਿੰਦ ਮਹਾਰਾਜ ਕਹਿੰਦੇ, ਤੇਰੇ ਤਾਂ ਕਰਮਾਂ ਚ ਔਲਾਦ ਹੀ ਨਹੀਂ, ਤੇਰੇ ਤਾਂ ਬੱਚਾ ਹੋ ਹੀ ਨਹੀਂ ਸਕਦਾ। ਰੋਂਦੀ ਰੋਂਦੀ ਚਲੀ ਗਈ, ਕਿਉਂਕਿ ਗੁਰਮੁਖ ਪਿਆਰੇ, ਜਿਹਦੀ ਕੁੱਖ ਸੁਲੱਖਣੀ ਨਾ ਹੋਵੇ ਜਾਂ ਜਿਨ੍ਹਾਂ ਦਾ ਜੰਮ ਕੇ ਤੁਰ ਜਾਏ, ਉਸ ਮਾਂ ਵਰਗਾ ਦੁੱਖ ਦੁਨੀਆ ਤੇ ਕੋਈ ਦੇਖ ਹੀ ਨਹੀਂ ਸਕਦਾ। ਉਹ ਮਾਂ ਵਰਗਾ ਦੁੱਖ ਨਹੀਂ ਕਿਸੇ ਨੂੰ। ਮਾਤਾ ਜੀਤੋ ਨੂੰ ਜਦੋਂ ਸੁਪਨੇ ਵਿੱਚ ਸਾਹਿਬਜ਼ਾਦੇ ਸ਼ਹੀਦ ਹੁੰਦੇ ਦਿਖਦੇ ਨੇ ਕਿ ਸਾਹਿਬਜ਼ਾਦੇ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤੇ, ਚਮਕੌਰ ਦੀ ਗੜ੍ਹੀ ਵਿੱਚ ਟੁਕੜੇ ਟੁਕੜੇ ਕਰ ਦਿੱਤੇ, ਮਾਤਾ ਜੀਤੋ ਕਹਿੰਦੀ ਹੈ, ਗੁਰਦੇਵ ਗੁਰੂ ਗੋਬਿੰਦ ਸਿੰਘ ਮਹਾਰਾਜ ਸੁਪਨੇ ਵਿੱਚ ਕੀ ਦਿਖਾਈ ਦੇ ਰਿਹਾ? ਮੈਂ ਤਾਂ ਬੱਚੇ ਨੂੰ ਅਜੇ ਹੁਣੀ ਜਨਮ ਦਿੱਤਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਜੀਤਾ ਰਾਣੀ ਇਹ ਹੋਣਾ। ਮਾਤਾ ਜੀਤੋ ਕਹਿੰਦੀ, ਜੇ ਹੋਣਾ ਮੇਤੋਂ ਪੁੱਤਰਾਂ ਦਾ ਵਿਛੋੜਾ ਨਹੀਂ ਝੱਲਿਆ ਜਾਣਾ, ਮੈਨੂੰ ਹੀ ਦੁਨੀਆ ਤੇ ਭੇਜ ਦਿਓ। ਤੇ ਜਦੋਂ ਸਿਰ ਤੇ ਰੱਖਿਆ ਹੱਥ ਬੋਲਿਆ ਗੁਰੂ ਗੋਬਿੰਦ ਸਿੰਘ ਮਹਾਰਾਜ, ਕਹਿੰਦੇ ਬੋਲ ਸਤਨਾਮ ਸ੍ਰੀ। ਮਾਤਾ ਜੀਤੋ ਜੀ ਨੇ ਜਿਵੇਂ ਸੱਪ ਕੁੰਜ ਛੱਡ ਕੇ ਚਲਿਆ ਜਾਂਦਾ, ਸਰੀਰ ਛੱਡ ਕੇ ਇਦਾਂ ਬਾਹਰ ਬੋਲ ਗਏ, ਕਿਉਂਕਿ ਪੁੱਤ ਦਾ ਵਿਛੋੜਾ ਤੋੜੀ ਝੱਲਿਆ ਜਾਂਦਾ ਹੈ।
ਹਰਗੋਬਿੰਦ ਮਹਾਰਾਜ ਦੇ ਸਾਹਮਣੇ ਪੇਸ਼ ਹੋਈ ਹੈ। ਪਾਤਸ਼ਾਹ, ਇਹ ਕੀ ਕਹਿ ਦਿੱਤਾ, ਮੇਰੇ ਕਰਮਾਂ 'ਚ ਔਲਾਦ ਨਹੀਂ, ਮੈਂ ਤਾਂ ਮੰਗਤੀ ਬਣ ਕੇ ਆਈ ਸੀ ਤੇਰੇ ਦਰ ਉੱਤੇ। ਚਲੋ ਨਿਰਾਸ਼ ਹੋ ਕੇ ਮੁੜਦੀ ਹੈ। ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ ਮਿਲਦੇ, ਕਹਿੰਦੇ ਕੀ ਗੱਲ ਹੋਈ, ਗੁਰੂ ਦੇ ਘਰ ਤੋਂ ਤਾਂ ਖੁਸ਼ ਹੋ ਕੇ ਆਉਂਦਾ, ਤੂੰ ਦੁਖੀ ਹੋ ਕੇ ਚੱਲੀ ਹੈ? ਕਹਿੰਦੀ ਮੈਂ ਖਾਲੀ ਚੱਲੀ ਆ, ਗੁਰੂ ਨੇ ਮੇਰੀ ਝੋਲੀ ਨਹੀਂ ਭਰੀ। ਕਹਿੰਦੇ ਮੰਗਣ ਦਾ ਚੱਜ ਹੀ ਨਹੀਂ ਆਇਆ ਬੀਬੀ ਤੈਨੂੰ, ਜੇ ਮੰਗਣ ਦਾ ਚੱਜ ਹੁੰਦਾ ਤੇ ਮੰਗ ਲੈਂਦੀ। ਕਹਿੰਦੀ ਕੀ ਕਰਾਂ? ਕਹਿੰਦੇ ਅਗਲੀ ਵਾਰ ਜਾਏ ਕਾਗਜ਼ ਤੇ ਕਲਮ ਲੈ ਕੇ ਜਾ। ਕਾਗਜ਼ ਤੇ ਕਲਮ ਲੈ ਕੇ ਜਾਂਦੀ ਹੈ ਗੁਰੂ ਪਾਤਸ਼ਾਹ ਜੀ ਕੋਲੋਂ। ਗੁਰੂ ਹਰਗੋਬਿੰਦ ਮਹਾਰਾਜ ਨੂੰ ਕਹਿ ਦੇਈ, ਬਾਬਾ ਬੁੱਢਾ ਜੀ ਕਹਿੰਦੇ ਕਹਿੰਦੇ ਜੇ ਨਹੀਂ ਲਿਖਿਆ ਤੇ ਹੁਣ ਲਿਖ ਦਿਓ, ਜੇ ਅਕਾਲ ਪੁਰਖ ਦੀ ਕਚਹਿਰੀ ਵਿੱਚ ਮੇਰੇ ਕਰਮਾਂ 'ਚ ਔਲਾਦ ਨਹੀਂ ਲਿਖੀ ਗਈ, ਹੁਣ ਲਿਖ ਦਿਓ। ਗਏ ਗੁਰੂ ਹਰਗੋਬਿੰਦ ਮਹਾਰਾਜ ਘੋੜੇ ਤੇ ਸਵਾਰ ਨੇ, ਬੀਬੀ ਪੁਕਾਰ ਲਗਾਉਂਦੀ ਹੈ, ਉਹ ਗੁਰ ਪਾਤਸ਼ਾਹ ਮੇਰੀ ਕੁੱਖ ਮੈਂ ਦੁਨੀਆ ਤੋਂ ਖਾਲੀ ਚੱਲੀ ਆਂ, ਪੁੱਤਰ ਝੋਲੀ ਪਾ ਦੇ। ਗੁਰੂ ਹਰਗੋਬਿੰਦ ਮਹਾਰਾਜ ਕਹਿੰਦੇ ਕਿਹਾ ਸੀ ਤੇਰੇ ਕਰਮਾਂ 'ਚ ਔਲਾਦ ਨਹੀਂ, ਤੂੰ ਫੇਰ ਮੰਗਣ ਆ ਗਈ, ਤੂੰ ਫੇਰ ਮੰਗਣ ਆ ਗਈ ਇੱਥੇ। ਕਹਿੰਦੀ ਮਹਾਰਾਜ ਜੇ ਔਲਾਦ ਲਿਖੀ ਨਹੀਂ, ਪਹਿਲਾਂ ਆ ਚੱਕੋ ਕਾਗਜ਼, ਆ ਚੱਕੋ ਕਲਮ, ਲਿਖ ਦਿਓ। ਜਦੋਂ ਪਾਤਸ਼ਾਹ ਜੀ ਨੇ ਦੇਖਿਆ, ਕਹਿੰਦੇ ਪੱਕਾ ਭਾਂਡਾ ਤਿਆਰ ਹੋ ਕੇ ਆਇਆ ਅੱਜ। ਕਹਿੰਦੇ ਫੜਾ ਲਿਖੀਏ। ਜਦੋਂ ਕਾਗਜ਼ ਤੇ ਲਿਖਣ ਲੱਗੇ, ਇੱਕ ਘੋੜੇ।